ਆ ਸਤਿ ਸ਼੍ਰੀ ਅਕਾਲ ਦੋਸਤੋ। ਡਿਪੋਰਟ ਕੀਤੇ ਲੋਕਾਂ ਦਾ ਜਹਾਜ਼ ਉੱਥੇ ਪਹੁੰਚ ਗਿਆ ਹੈ। ਸੁੱਖ ਸਾਂਦੀ ਲੋਕ ਘਰ ਪਹੁੰਚ ਗਏ ਨੇ ਤੇ ਕਾਫੀ ਸਵਾਲ ਵੀ ਮੀਡੀਆ 'ਚ ਉੱਠ ਰਹੇ ਨੇ। ਤੇ ਆਇਓ ਨਾਲੇ ਨੂਡਲ ਦਾ ਸਵਾਦ ਲਈਏ ਤੇ ਨਾਲੇ ਤੁਹਾਨੂੰ ਕੋਈ ਗੱਲ ਦੱਸੀਏ। ਪਹਿਲੀ ਗੱਲ, ਲੋਕ ਇਹ ਕਹਿ ਰਹੇ ਨੇ ਵੀ ਉਹ ਜਹਾਜ਼ ਪੰਜਾਬ ਕਿਉਂ ਆਇਆ? ਦੇਖੋ, ਉਸ ਦੇ ਪਿੱਛੇ ਇੱਕ ਸਟ੍ਰੈਟਜੀ ਹੁੰਦੀ ਹੈ। ਸਭ ਤੋਂ ਪਹਿਲੀ ਗੱਲ ਹੈ ਵੀ ਭਾਰਤ ਨੇ ਕਿਉਂ ਉਹਨਾਂ ਨੂੰ ਆਉਣ ਦਿੱਤਾ? ਜੇ ਭਾਰਤ ਆਉਣ ਨਾ ਦਿੰਦਾ ਤੇ ਉਹ America ਜਾਂ ਗੁਆਟਮਾਲਾ ਜਾਂ ਕਿਤੇ ਹੋਰ ਜੇਲ੍ਹਾਂ ਵਿੱਚ ਸੜਦੇ ਰਹੇ। ਇਹ ਲੋਕ ਖੁਸ਼ਕਿਸਮਤ ਨੇ ਜਿਨ੍ਹਾਂ ਨੂੰ ਵਾਪਸ ਆਪਣੇ ਘਰ ਪਰਤਣ ਦਾ ਮੌਕਾ ਮਿਲਿਆ, ਤੇ ਬਹੁਤ ਸਾਰੇ ਲੋਕ ਜੋ ਡੋਂਕੀ ਲਾ ਕੇ ਗਏ ਸੀ, ਸ਼ਾਇਦ ਘਰਦਿਆਂ ਨੇ ਦੁਬਾਰਾ ਉਹਦੀ ਸ਼ਕਲ ਵੀ ਨਹੀਂ ਦੇਖੀ। ਬਹੁਤ ਹੌਰੀਬਲ ਕਹਾਣੀਆਂ ਨੇ। ਹੁਣ ਲੋਕ ਦੱਸ ਰਹੇ ਨੇ ਸਾਡੇ ਨਾਲ ਇਹ ਹੋਇਆ, ਸਾਨੂੰ ਇਸ ਤਰ੍ਹਾਂ ਡਿਪੋਰਟ ਕੀਤਾ, ਉਸ ਤਰ੍ਹਾਂ ਡਿਪੋਰਟ ਕੀਤਾ। ਤੁਹਾਨੂੰ ਆਪ ਪਤਾ ਡੋਂਕੀ ਲਾ ਕੇ ਗਏ ਹੋ ਤੁਸੀਂ, ਔਰ ਡੋਂਕੀਆਂ ਨੇ ਜਿੰਨਾ ਤੁਹਾਨੂੰ ਤੰਗ ਕੀਤਾ, ਜਿੰਨਾ ਜੰਗਲਾਂ 'ਚ, ਰਸਤਿਆਂ 'ਚ, ਸਮੁੰਦਰਾਂ 'ਚ ਤੁਸੀਂ ਤੰਗ ਹੋਏ ਹੋ, ਤੇ ਉਹਦੇ ਸਾਹਮਣੇ ਕੁਝ ਵੀ ਨਹੀਂ। ਉਹਦੀ ਤੁਸੀਂ ਗੱਲ ਨਹੀਂ ਕਰਦੇ ਵੀ ਕਿੰਨੇ ਤੰਗ ਹੋਏ ਤੇ ਕਿੰਨੇ ਬੰਦੇ ਰਸਤੇ 'ਚ ਮਾਰੇ ਗਏ ਔਰ ਕਿੰਨੇ ਪੈਸੇ ਦਿੱਤੇ ਏਜੰਟਾਂ ਨੂੰ ਦਿੱਤੇ, ਕੀ ਕੀ ਤੁਸੀਂ ਪਾਪੜ ਵੇਲੇ ਉੱਥੇ ਜਾਣ ਵਾਸਤੇ। ਚੰਗੀ ਗੱਲ ਹੈ ਕਿ ਭਾਰਤ ਸਰਕਾਰ ਨੇ ਤੁਹਾਨੂੰ ਵਾਪਸ ਲੈ ਲਿਆ, ਮਨਾ ਨਹੀਂ ਕੀਤਾ। ਇਹ ਕਹਿ ਰਹੇ ਨੇ ਵੀ ਆਰਮੀ ਦਾ ਜਹਾਜ਼ ਕਿਉਂ ਆਇਆ? ਬਈ ਜਹਾਜ਼ ਜਹਾਜ਼ ਹੈ, ਕਿਸੇ ਦਾ ਵੀ ਹੋਵੇ, ਉਹ ਆਪਦੇ ਖਰਚੇ ਤੇ ਤੁਹਾਨੂੰ ਛੱਡ ਕੇ ਜਾਣ ਨੂੰ ਤਿਆਰ ਨੇ ਤੇ ਫਿਰ ਤੁਹਾਨੂੰ ਕੀ ਤਕਲੀਫ ਹੈ? ਹੁਣ ਜਹਾਜ਼ ਪੰਜਾਬ ਕਿਉਂ ਆਇਆ? ਆ ਉਹ ਇੱਕ ਮਿਲਟਰੀ ਦਾ ਜਹਾਜ਼ ਸੀ ਔਰ ਕੋਈ ਵੀ ਕੰਟਰੀ ਨਹੀਂ ਚਾਹੁੰਦਾ ਕਿ ਕਿਸੇ ਦੂਜੇ ਕੰਟਰੀ ਦੀ ਮਿਲਟਰੀ ਦਾ ਜਹਾਜ਼ ਉਹਦੇ ਏਅਰ ਸਪੇਸ ਤੇ ਆਵੇ, ਪਰ ਜੇ ਦੋਨੇ ਕੰਟਰੀਆਂ ਦੀ ਸਹਿਮਤੀ ਹੋਵੇ ਤੇ ਆ ਵੀ ਸਕਦਾ, ਜਿਹੜੀ ਇਸ ਗੱਲ 'ਚ ਸੀ। ਪਰ ਭਾਰਤ ਕਿਤੇ ਨਾ ਕਿਤੇ ਉਸ ਤੇ ਥੋੜੀ ਸੇਫਟੀ ਵਰਤਣਾ ਚਾਹੁੰਦਾ ਸੀ, ਘੱਟ ਤੋਂ ਘੱਟ ਏਅਰ ਸਪੇਸ ਉਹਨਾਂ ਦੇ ਮਿਲਟਰੀ ਹਵਾਈ ਜਹਾਜ਼ ਨੂੰ ਦੇਣਾ ਚਾਹੁੰਦਾ ਸੀ, ਤੇ ਉਸ ਦੇ ਲਈ ਨੇੜੇ ਤੋਂ ਨੇੜੇ ਜਿਹੜਾ ਹਵਾਈ ਅੱਡਾ ਸੀ ਉਹ ਅੰਮ੍ਰਿਤਸਰ ਸੀ, ਜਿੱਥੇ ਪੰਦਰਾਂ ਵੀਹ ਕਿਲੋਮੀਟਰ ਹੀ ਜਹਾਜ਼ ਸਾਡੀ ਟੈਰੀਟਰੀ ਦੇ ਅੰਦਰ ਆਇਆ। ਬੜਾ ਬਹੁਤ ਸੋਚ ਸਮਝ ਕੇ ਡਿਸੀਜਨ ਲਿਆ ਹੋਊਗਾ। ਬਾਕੀ ਪੰਜਾਬ ਨਾਲ ਇਹਦਾ ਕੋਈ ਤਾਲੁਕ ਨਹੀਂ ਹੈ, ਨਾ ਤਾਂ ਇਹ ਪਹਿਲਾ ਜਹਾਜ਼ ਹੈ ਤੇ ਨਾ ਆਖਰੀ ਹੈ। ਅੱਗੇ ਵੀ ਡਿਪੋਰਟ ਹੋਏ ਨੇ ਤੇ ਹਜੇ ਪਤਾ ਨਹੀਂ ਕਿੰਨਿਆਂ ਦੇ ਜਹਾਜ਼ ਕਿਹੜੀ ਕਿਹੜੀ ਜਗ੍ਹਾ ਉਤਰਨੇ ਨੇ। ਤੇ ਐਵੇਂ ਪਹਿਲਾਂ ਹੀ ਤੁਸੀਂ ਇੰਨੇ ਗਰਮ ਨਾ ਹੋ ਕਿ ਪੰਜਾਬ ਆਇਆ, ਪੰਜਾਬ ਨੂੰ ਕਿਉਂ ਬਦਨਾਮ ਕੀਤਾ। ਬਹੁਤ ਵੱਡੀ ਗਿਣਤੀ ਵਿੱਚ ਪੰਜਾਬੀ ਤੇ ਗੁਜਰਾਤੀ ਨੇ ਉੱਥੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਤੇ ਪਤਾ ਵੀ ਲੱਗ ਰਿਹਾ। ਹੁਣ ਜਿਹੜੀ ਇੱਕ ਹੋਰ ਗੱਲ ਵੀ ਲੋਕ ਹੁਣ ਫਟਾਫਟ ਮੀਡੀਆ ਵਾਲੇ ਉਹਨਾਂ ਦੇ ਘਰਾਂ ਜਾ ਰਹੇ ਨੇ, ਪੁੱਛ ਰਹੇ ਨੇ ਜੀ ਸਾਡੇ ਨਾਲ ਧੱਕਾ ਹੋਇਆ, ਸਾਨੂੰ ਐਦਾਂ ਡਿਪੋਰਟ ਕੀਤਾ। ਦੇਖੋ, ਤੁਹਾਨੂੰ ਆਪ ਪਤਾ ਹੈ ਤੁਸੀਂ ਬਾਰਡਰ ਕ੍ਰਾਸ ਕੀਤੇ ਨੇ। ਸ਼ੁਕਰ ਹੈ ਕਿ ਤੁਸੀਂ ਇੱਕ ਡੈਮੋਕ੍ਰੈਟਿਕ ਕੰਟਰੀ ਦਾ ਬਾਰਡਰ ਕ੍ਰਾਸ ਕੀਤਾ, ਜਿੱਥੇ ਤੁਹਾਨੂੰ ਉਹਨਾਂ ਨੇ ਫੜ ਕੇ ਜੇਲ੍ਹ ਚ ਪਾਇਆ, ਰੋਟੀ ਪਾਣੀ ਦਿੱਤਾ। ਕਿਤੇ ਨਾਰਥ ਕੋਰੀਆ, ਅਫਗਾਨਿਸਤਾਨ, ਇਜ਼ਰਾਈਲ ਵਗੈਰਾ ਦਾ ਬਾਰਡਰ ਕ੍ਰਾਸ ਕੀਤਾ ਹੁੰਦਾ ਤਾਂ ਤੁਹਾਨੂੰ ਥਾਂ ਗੋਲੀ ਮਾਰੀ ਹੁੰਦੀ ਉਹਨਾਂ ਨੇ, ਪੈਰ ਨਹੀਂ ਧਰਨ ਦਿੰਦੇ ਉਹ ਆਪਦੇ ਕੰਟਰੀ ਤੇ। ਇੱਕ ਡੈਮੋਕ੍ਰੇਟ ਕੰਟਰੀ ਸੀ।
ਤੁਸੀਂ ਅੱਜ America ਨੂੰ ਤਾਂ ਬਲੇਮ ਕਰਦੇ ਹੋ, ਪਰ America ਇੱਕ ਇਹੋ ਜਿਹਾ ਕੰਟਰੀ ਹੈ ਕਿ ਲੀਗਲ ਗਏ ਬੰਦਿਆਂ ਨੂੰ ਸਭ ਤੋਂ ਵੱਧ ਸਪੋਰਟ ਕੀਤੀ ਹੈ। ਸਿਰਫ ਇੱਕ America 'ਚ ਹੈ ਵੀ ਤੁਸੀਂ ਆਪਦੇ ਭੈਣ ਭਰਾ ਨੂੰ ਸੱਦ ਸਕਦੇ ਹੋ, ਸਪਾਂਸਰ ਕਰ ਸਕਦੇ ਹੋ। ਹੁਣ ਖੈਰ ਵੇਟਿੰਗ ਲਿਸਟ ਵੱਧ ਗਈ, ਅੱਗੇ ਇਹ ਸਾਲ ਛੇ ਮਹੀਨੇ 'ਚ ਨੰਬਰ ਆ ਜਾਂਦਾ ਸੀ। ਇੱਕ ਬੰਦਾ ਲੀਗਲ ਗਿਆ, ਉਹਨੇ ਆਪਦੇ ਭੈਣ ਭਰਾ ਸਾਰੇ ਸੱਦੇ ਤੇ ਉਹਨਾਂ ਦੇ ਭਰਾਵਾਂ ਨੇ ਉੱਥੇ ਪਹੁੰਚ ਕੇ ਘਰ ਵਾਲੀਆਂ ਨੇ ਆਪਦੇ ਭੈਣ ਭਰਾ ਵੀ ਸੱਦੇ ਤੇ ਇੱਕ ਲੀਗਲ ਪਿੱਛੇ ਪੰਦਰਾਂ ਵੀਹ ਬੰਦੇ ਜੋ ਉਹਨਾਂ ਦੇ ਪਰਿਵਾਰ ਦੇ ਉੱਥੇ ਜਾ ਕੇ ਸੈਟਲ ਹੋ ਗਏ। ਇਹ America 'ਚ ਸੀ ਸਿਸਟਮ, ਕਿਤੇ ਹੋਰ ਨਹੀਂ ਸੀ। ਪਰ ਤੁਸੀਂ ਲੀਗਲ ਛੱਡ ਕੇ ਇਲੀਗਲ ਰਸਤੇ ਅਪਣਾਉਣੇ ਸ਼ੁਰੂ ਕੀਤੇ ਸੈਟਲ ਹੋਣ ਵਾਸਤੇ, ਜੋ ਬਹੁਤ ਖਤਰਨਾਕ ਸੀ। ਹੁਣ ਮੈਂ ਵੀਡੀਓ ਦੇਖ ਰਿਹਾ ਸੀ, ਕਈ ਲੋਕ ਦੱਸ ਰਹੇ ਨੇ ਜੀ ਸਾਨੂੰ ਸਰਕਾਰ ਕਰ-, ਉਹ ਜਦੋਂ ਤਾਂ ਤੁਸੀਂ ਏਜੰਟ ਕਰਦੇ ਉਦੋਂ ਤਾਂ ਗੁਆਂਢੀ ਨੂੰ ਵੀ ਨਹੀਂ ਦੱਸਦੇ, ਤੇ ਹੁਣ ਫੜੇ ਗਏ ਵਾਪਸ ਆ ਗਏ, ਤੇ ਜਿੱਦੇ ਪਹੁੰਚਿਆ ਸੀ ਲੱਡੂ ਵੰਡੇ ਤੇ ਹੁਣ ਵਾਪਸ ਆ ਗਏ ਤੇ ਸਰਕਾਰ ਸਾਡੀ ਮਦਦ ਕਰੇ। ਤੁਸੀਂ ਕਦੇ ਜਿਹੜਾ ਏਜੰਟ ਦੇ ਥਰੂ ਗਏ ਸੀ ਉਹਦੇ ਕਾਗਜ਼ ਪੱਤਰ ਦੇਖੇ, ਉਹਦੀ ਰਜਿਸਟ੍ਰੇਸ਼ਨ ਦੇਖੀ? ਕਦੇ ਵੀ ਨਹੀਂ। ਤੁਹਾਨੂੰ ਸਿਰਫ ਆਪਣੇ ਮਤਲਬ ਤੱਕ ਸੀ ਔਰ ਮਤਲਬ ਫੇਲ ਹੋ ਗਿਆ। ਅਲੱਗ-ਅਲੱਗ ਤਰ੍ਹਾਂ ਦੇ ਬਿਆਨ ਦੇ ਰਹੇ ਨੇ। ਘੱਟੋ ਘੱਟ ਤੁਸੀਂ ਸ਼ੁਕਰਗੁਜ਼ਾਰ ਹੋਵੋ ਕਿ ਤੁਸੀਂ ਘਰਦਿਆਂ ਨਾਲ ਜੁੜ ਗਏ। ਇੱਕ ਬੀਬਾ ਬਿਆਨ ਦੇ ਰਹੀ ਹੈ, ਪਤਾ ਨਹੀਂ ਕਿਸ ਨੂੰ ਉਹ ਬੇਵਕੂਫ ਬਣਾਉਣਾ ਚਾਹੁੰਦੀ ਹੈ। ਮੇਰੇ ਕੋਲੇ ਤਾਂ ਵੈਲਿਡ ਵੀਜ਼ਾ ਸੀ, ਹਜੇ ਵੀ ਦੋ ਸਾਲ ਬਾਕੀ ਹੈ ਤੇ ਮੈਨੂੰ ਕਿਉਂ ਡਿਪੋਰਟ ਕਰਤਾ? ਉਹ ਬੀਬਾ, ਤੇਰੇ ਕੋਲੇ ਯੂਕੇ ਦਾ ਵੀਜ਼ਾ ਹੈ, ਇੰਗਲੈਂਡ ਦਾ, ਯੂ ਐਸ ਏ ਦਾ ਨਹੀਂ ਹੈ। ਇੰਗਲੈਂਡ ਦੇ ਵੀਜ਼ੇ ਤੇ ਤੂੰ ਯੂ ਐਸ ਏ 'ਚ ਫੜੀ ਗਈ। ਹੁਣ ਕਹਿੰਦੀ ਮੈਂ ਘੁੰਮਣ ਗਈ ਸੀ। ਬੀਬਾ, ਤੂੰ ਅੰਬਾਲੇ ਨਹੀਂ ਪੜ੍ਹਦੀ ਸੀ ਵੀ ਚੰਡੀਗੜ੍ਹ ਘੁੰਮਣ ਚਲੀ ਗਈ ਬੱਸ 'ਚ ਬਹਿ ਕੇ। ਸੱਤ ਹਜ਼ਾਰ ਮੀਲ ਦਾ ਤੂੰ ਸਫ਼ਰ ਕੀਤਾ, ਸੱਤ ਅੱਠ ਸੌ ਡਾਲਰ ਦੀ ਟਿਕਟ ਲਾਈ ਹੈ। ਯੂਰਪ ਦਾ ਕੋਈ ਕੰਟਰੀ ਤੈਨੂੰ ਘੁੰਮਣ ਨੂੰ ਨਹੀਂ ਮਿਲਿਆ ਇੰਗਲੈਂਡ ਤੋਂ ਜਿਹੜਾ ਨੇੜੇ ਸੀ, ਤੇ ਤੈਨੂੰ America ਦੇ ਨੇੜੇ ਇੱਕ ਛੋਟਾ ਜਿਹਾ ਕੰਟਰੀ ਜਿਹਦਾ ਬਾਹਲੇ ਭਾਰਤੀਆਂ ਨੂੰ ਨਾਂ ਵੀ ਨਹੀਂ ਪਤਾ, ਉੱਥੇ ਤੈਨੂੰ ਘੁੰਮਣ ਮਿਲ ਯਾਦ ਆ ਗਿਆ। ਘੁੰਮਣਾ ਮਕਸਦ ਨਹੀਂ ਸੀ। ਔਰ ਤੁਸੀਂ ਉਹ ਛੋਟੇ ਜਿਹੇ ਕੰਟਰੀ ਤੋਂ ਯੂ ਐਸ ਏ ਦਾ ਬਾਰਡਰ ਕ੍ਰਾਸ ਕਰਦੇ ਗਏ ਫੜੇ ਹੋ। ਤੇ ਝੂਠ ਨਾ ਬੋਲੋ, ਲੋਕਾਂ ਨੂੰ ਗੁੰਮਰਾਹ ਨਾ ਕਰੋ। ਔਰ ਮੀਡੀਆ ਵਾਲਿਓ, ਸੱਚ ਪੁੱਛ ਲਿਆ ਕਰੋ ਵੀ ਉੱਥੇ ਘੁੰਮਣ ਦੀ ਕਿਹੜੀ ਜਗ੍ਹਾ ਸੀ, ਦੱਸੋ ਤਾਂ ਸਹੀ। ਤੁਹਾਡੇ ਕੋਲ ਰਿਟਰਨ ਟਿਕਟ ਵੀ ਨਹੀਂ ਸੀ ਤੇ ਤੁਸੀਂ ਕੀ ਘੁੰਮਣ ਗਏ ਸੀ ਉਸ ਛੋਟੇ ਜਿਹੇ ਕੰਟਰੀ 'ਚ? ਐਡੇ ਵੱਡੇ ਵੱਡੇ ਯੂਰਪ ਦੇ ਸਾਰੇ ਕੰਟਰੀ ਛੱਡ ਕੇ ਜਿੱਥੇ ਤੁਸੀਂ ਬੱਸ ਤੇ ਵੀ ਜਾ ਸਕਦੇ ਸੀ, ਤੁਸੀਂ ਉੱਥੇ ਘੁੰਮਣ ਗਏ ਜਿੱਥੋਂ America ਵੜਿਆ ਜਾ ਸਕਦਾ ਸੀ। ਇਹ ਬੇਵਕੂਫ ਨਾ ਬਣੋ, ਘੱਟੋ ਘੱਟ ਸੱਚਾਈ ਤੇ ਖੜੋ। ਬੀਬਾ, ਤੇਰੇ ਕਾਰਨ ਕਈ ਸਟੂਡੈਂਟ, ਹਜ਼ਾਰਾਂ ਸਟੂਡੈਂਟਾਂ ਤੇ ਵੀ ਸ਼ੱਕ ਦੀ ਸੂਈ ਹੁਣ ਜਾਇਆ ਕਰੂਗੀ ਜਦੋਂ ਉਹ ਯੂਕੇ ਦਾ ਵੀਜ਼ਾ ਲੈਣਗੇ, ਵੀ ਪਤਾ ਨਹੀਂ ਇਹਨਾਂ ਦੀ ਪੜ੍ਹਨ ਦੀ ਮਨਸ਼ਾ ਹੈ ਜਾਂ ਅੱਗੇ ਕਿਤੇ ਡੌਂਕੀ ਲਾਉਣ ਦੀ ਮਨਸ਼ਾ ਹੈ। ਇਸ ਕਰਕੇ ਇਹ ਜ਼ਿਆਦਾ ਸਟੇਟਮੈਂਟਾਂ ਦੇ ਕੇ ਨੁਕਸਾਨ ਨਾ ਕਰੋ। ਬਾਕੀ ਆਉਣ ਵਾਲੇ ਸਮੇਂ 'ਚ ਦੱਸੇਗਾ ਕਿ ਬਾਕੀ ਕਿਸ ਤਰ੍ਹਾਂ ਕਿਸ ਤਰ੍ਹਾਂ ਹੋਰ ਕੀ ਕੀ ਆਪਾਂ ਨੂੰ ਦੇਖਣਾ ਪਏਗਾ।
ਮੈਂ ਇੱਕ ਗੱਲ ਹੈ, ਜੱਗ ਜ਼ਾਹਿਰ ਕਰੋ, ਉਹ ਏਜੰਟਾਂ ਦੇ ਨਾਂ ਜ਼ਾਹਿਰ ਕਰੋ, ਉਹਨਾਂ ਨੂੰ ਨੰਗੇ ਕਰੋ, ਉਹਨਾਂ ਨੂੰ ਫੜਾਓ, ਤਾਂ ਕਿ ਇਹ ਕੰਮ ਰੁਕੇ ਔਰ ਲੋਕਾਂ ਦੀ ਇਸ ਤਰ੍ਹਾਂ ਜਿਹੜੀ ਆ ਖੱਜਲ ਖੁਆਰੀ ਔਰ ਲੁੱਟ ਖਸੁੱਟ ਬੰਦ ਹੋਵੇ। ਇਹ ਸੀ ਛੋਟੇ ਛੋਟੇ ਸਵਾਲ ਜੋ ਮੈਂ ਫੇਸਬੁੱਕ ਵਗੈਰਾ ਤੇ ਦੇਖੇ ਤੇ ਜਿਨ੍ਹਾਂ ਦੇ ਮੈਂ ਸੋਚਿਆ ਵੀ ਆਪਦੇ ਵੱਲੋਂ ਆਪਾਂ ਦੱਸੀਏ ਲੋਕਾਂ ਨੂੰ ਵੀ ਕੀ ਹੈ। ਤੁਹਾਨੂੰ ਚੰਗੇ ਲੱਗੇ ਹੋਣ ਤਾਂ ਜਰੂਰ ਸ਼ੇਅਰ ਕਰੋ, ਲਾਈਕ ਕਰੋ, ਦੇਖਦੇ ਰਹੋ ਸਾਡੀ ਵੀਡੀਓ, ਅਸੀਂ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਇਸ ਵੇਲੇ ਵਧੀਆ ਬਾਹਰ ਅਸੀਂ ਨੂਡਲਸ ਖਾ ਰਹੇ ਹਾਂ, ਗਰਮਾ ਗਰਮ ਨੂਡਲ ਠੰਡੇ ਮੌਸਮ 'ਚ ਖਾਣ ਦਾ ਸਵਾਦ ਹੀ ਹੋਰ ਹੈ, ਖਾ ਕੇ ਵਧੀਆ ਲੱਗਦਾ, ਗੱਲਾਂ ਵੀ ਆਉਂਦੀਆਂ ਨੇ ਤੇ ਤੁਹਾਡੇ ਨਾਲ ਗੱਲਾਂ ਵੀ ਸ਼ੇਅਰ ਕੀਤੀਆਂ। ਦੇਖਦੇ ਰਹੋ ਸਾਡਾ channel. Thank you very much. Okay, bye.